Patiala ਲੋਕ ਸਭਾ ਹਲਕੇ ਤੋਂ ਅਕਾਲੀ ਦਲ ਦੇ ਉਮੀਦਵਾਰ ਐਨ.ਕੇ. ਸ਼ਰਮਾ ਦੇ ਹੱਕ ਦੇ ਵਿੱਚ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸ਼ਹਿਰ ਦੇ ਵਿੱਚ ਅੱਜ ਰੋਡ ਸ਼ੋਅ ਕੱਢਿਆ ਗਿਆ। ਪਿੰਡ ਚੌਂੜ ਤੋਂ ਇਹ ਰੋਡ ਸ਼ੋਅ ਸ਼ੁਰੂ ਹੋਇਆ ਔਰ ਉਸ ਦੇ ਬਾਅਦ ਟੈਂਠਲ, ਬਿਜਲਪੁਰ, ਫਤਿਹਪੁਰ, ਨਸੂਪੁਰ ਹੁੰਦਾ ਹੋਇਆ ਸਮਾਣਾ ਦੇ ਵਿੱਚ ਦਾਖਲ ਹੋਇਆ। ਸਮਾਣਾ ਦਾਖਲ ਹੋਣ 'ਚ ਬ੍ਰਾਹਮਣ ਸਭਾ ਵੱਲੋਂ ਗੋਪਾਲ ਸ਼ਰਮਾ ਦੀ ਅਗਵਾਈ ਵਿੱਚ ਉਹਨੂੰ ਸਨਮਾਨਿਤ ਕੀਤਾ ਗਿਆ। ਉਸ ਦੇ ਬਾਅਦ ਤਹਿਸੀਲ ਰੋਡ ਤੇ ਸਾਬਕਾ ਪ੍ਰਧਾਨ ਨਗਰ ਕੌਂਸਲ ਕਪੂਰਚੰਦ ਬਾਂਸਲ ਦੇ ਹਜ਼ਾਰਾਂ ਜਿਹੜੇ ਸਮਰਥਕ ਥੇ, ਉਹਨਾਂ ਵੱਲੋਂ ਸੰਬੋਧਨ ਕਰਦੇ ਹੋਏ ਸ਼ਹਿਰ ਵਾਸੀਆਂ ਨੂੰ ਕਿਹਾ ਕਿ ਤੁਸੀਂ ਦਿੱਲੀ ਵਾਲਿਆਂ ਨੂੰ ਭਜਾ ਦਿਓ, ਅਸੀਂ ਪੰਜਾਬ ਦੀ ਨੁਹਾਰ ਬਦਲ ਦਾਂਗੇ। ਪੰਜਾਬ ਦੇ ਵਿੱਚ ਜਿੰਨੇ ਅਕਾਲੀ ਦਲ ਦੇ ਉਮੀਦਵਾਰ ਜਿੱਤਣਗੇ, ਉਹ ਪੰਜਾਬ ਦੇ ਲਈ ਕੰਮ ਕਰਨਗੇ। ਦਿੱਲੀ ਵਾਲੇ ਪੰਜਾਬ ਦੇ ਵਿਕਾਸ ਦੇ ਲਈ ਕੋਈ ਕੰਮ ਨਹੀਂ ਕਰਦੇ। ਪਿਛਲੇ ਸਮੇਂ ਕੇ ਦੌਰਾਨ ਵੀ ਪੰਜਾਬ ਦਾ ਵਿਕਾਸ ਅਕਾਲੀ ਦਲ ਦੇ ਰਾਜ ਵਿੱਚ ਹੀ ਹੋਇਆ ਹੈ। ਇਸ ਮੌਕੇ ਤੇ ਸਾਬਕਾ ਮੰਤਰੀ ਸੁਰਜੀਤ ਸਿੰਘ ਰਖੜਾ ਅਤੇ ਐਨ.ਕੇ. ਸ਼ਰਮਾ ਵੱਲੋਂ ਵੀ ਸੰਬੋਧਨ ਕੀਤਾ ਗਿਆ।
ਅੱਜ ਪੰਜਾਬ ਬਚਾਓ ਯਾਤਰਾ ਸਮਾਣੇ ਸ਼ਹਿਰ ਤੇ ਸਮਾਣੇ ਹਲਕੇ ਚ ਆਈ। ਤਕਰੀਬਨ 2.5-3 ਮਹੀਨੇ ਦਾ ਮੈਂ ਹਲਕਾ ਵਾਈਜ਼ ਜਾ ਰਿਹਾ। 80 ਹਲਕੇ ਤਕਰੀਬਨ ਕਰਕੇ ਇੱਥੇ ਪਹੁੰਚੇ ਹਾਂ। ਪਰ ਮੈਂ ਰਖੜਾ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਨੂੰ, ਵਰਕਰਾਂ ਨੂੰ ਵਧਾਈ ਦੇਣਾ ਚਾਹਣਾ ਹੈ। ਇੰਨਾ ਜੋਸ਼ ਅੱਜ ਦੇਖਿਆ, ਰਿਕਾਰਡ ਕਾਇਮ ਕੀਤਾ। ਮੈਂ ਬੇਨਤੀ ਕਰਨਾ ਚਾਹਣਾ, ਅੱਜ ਹਾਲਾਤ ਕੀ ਪੰਜਾਬ ਦੇ, ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਾਂ ਤਜਰਬੇ ਕਰਦੇ ਰਹਿੰਦੇ ਹਾਂ। ਤੁਸੀਂ ਜਾਣਦੇ ਹੋ, ਜੋ ਕੁਝ ਵੀ ਪੰਜਾਬ ਤਰੱਕੀ ਹੋਈ ਹੈ, ਉਦੋਂ ਹੀ ਹੋਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਬਾਦਲ ਸਾਹਿਬ ਮੁੱਖ ਮੰਤਰੀ। ਬਾਦਲ ਸਾਹਿਬ ਦੀ ਸੋਚ ਸੀ, ਪੰਜਾਬ ਤਾਂ ਤਰੱਕੀ ਕਰੂਗਾ ਜੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣਗੇ, ਪਿਆਰ ਵਾਂਗੂ ਰਹਿਣਗੇ। ਉਹਨਾਂ ਦੇ ਰਾਜ ਵਿੱਚ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਉਹਨਾਂ ਦੇ ਸੋਚ ਕੀ ਸੀ? ਤੁਸੀਂ ਦੇਖੋ, ਜਿਹੜੇ ਵੀ ਧਰਮ ਦਾ ਸ਼ੁਭ ਦਿਹਾੜਾ ਆਉਂਦਾ, ਬਾਦਲ ਸਾਹਿਬ ਆਪ ਜਾ ਕੇ ਮਨਾਉਂਦੇ। ਸਾਰੇ ਧਰਮਾਂ ਦੇ ਪਵਿੱਤਰ ਸਥਾਨ ਮੁੱਖ ਮੰਤਰੀ ਬਾਦਲ ਸਾਹਿਬ ਹੁੰਦੇ ਉਹਨਾਂ ਨੇ ਆਪ ਬਣਾਏ। ਤੁਸੀਂ ਭਗਵਾਨ ਵਾਲਮੀਕੀ ਜੀ ਦਾ ਰਾਮ ਤੀਰਥ ਜਾ ਕੇ ਦੇਖੋ, ਕਿੰਨਾ ਖੂਬਸੂਰਤ ਬਣਾਇਆ। ਦੁਰਗਿਆਣਾ ਮੰਦਿਰ ਅੰਮ੍ਰਿਤਸਰ, ਦੁਰਗਿਆਣਾ ਮੰਦਿਰ ਅੰਮ੍ਰਿਤਸਰ ਵਾਸਤੇ ਤਕਰੀਬਨ 300 ਕਰੋੜ ਰੁਪਏ ਲਾ ਕੇ ਖੂਬਸੂਰਤ ਬਣਾਇਆ। ਗੁਰੂ ਰਵਿਦਾਸ ਜੀ ਮਹਾਰਾਜ ਦਾ ਸਥਾਨ ਉਹਨਾਂ ਨੇ ਬਣਾਉਣਾ ਸ਼ੁਰੂ ਕੀਤਾ, ਬੜਾ ਸੋਹਣਾ, ਨਾਲ ਦੇ ਨਾਲ ਸਰਕਾਰ ਤੋੜਤੀ ਤੇ ਅੱਜ ਉੱਥੇ ਇੱਟ ਵੀ ਨਹੀਂ ਲੱਗੀ। ਤੁਸੀਂ ਦੇਖੋ, ਹਰ ਧਰਮ ਨੂੰ ਜੋ ਜੋ ਜੇ ਗਊਸ਼ਾਲਾ ਵਾਸਤੇ ਬਿਜਲੀ ਮਾਫ ਕਰਨੀ ਹੈ, ਕਰ ਦਿਓ। ਉਹਨਾਂ ਨੂੰ ਬਣਾਈਆਂ, ਮੈਨੂੰ ਲੱਗਦਾ ਪਹਿਲੀ ਵਾਰ ਹੋਣਾ ਹੈ, ਸਰਕਾਰੀ ਖਰਚ ਤੇ ਗਊਸ਼ਾਲਾ ਬਣਾਈਆਂ ਗਈਆਂ। ਲੀਡਰ ਉਹ ਹੁੰਦਾ ਹੈ ਜਿਹੜਾ ਸਾਰਿਆਂ ਦਾ ਦਿਲ ਜਿੱਤੇ, ਇਕੱਲੇ ਇੱਕ ਦਾ ਨਹੀਂ।
ਆਪਾਂ ਇੱਕ ਬੇਤਜਰਬੇ ਵਾਲਾ ਬੰਦੇ ਨੂੰ ਆਪਾਂ ਪੰਜਾਬ ਦਾ ਮੁੱਖ ਮੰਤਰੀ ਬਣਾਤਾ। ਮੁੱਖ ਮੰਤਰੀ ਬਣਾਉਣਾ ਸੌਖਾ ਹੈ, ਮੁੱਖ ਮੰਤਰੀ ਚਲਾਉਣੀ ਔਖੀ ਹੈ। ਜੋ ਹਾਲਾਤ ਪੰਜਾਬ ਦੇ ਬਣੇ ਆ, ਆ ਝਾੜੂ ਵਾਲੇ ਭਗਵੰਤ ਮਾਨ ਨੇ ਤਾਂ ਬਿਲਕੁਲ ਹੀ ਤਬਾਹੀ ਲਿਆਂਦੀ ਹੈ। ਜੇ ਆਪਾਂ ਨਾ ਇਕੱਠੇ ਹੋਏ, ਦੇਖੋ ਜੋ ਦਰਦ ਅਕਾਲੀ ਦਲ ਦਾ ਪੰਜਾਬ ਪ੍ਰਤੀ ਕਿਸੇ ਦਾ ਨਹੀਂ। ਅਸੀਂ ਜਿਉਣਾ ਮਰਨਾ ਇੱਥੇ ਹੈ, ਤੁਹਾਡੇ ਕੋਲੇ ਰਹਿਣਾ ਹੈ। ਪੰਜਾਬ ਤਰੱਕੀ ਕਰੂਗਾ ਤਾਂ ਆਪਣੀ ਤਰੱਕੀ ਹੋਊਗੀ। ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ? ਜੇ ਨਹੀਂ ਵੋਟਾਂ ਪੈਣਗੀਆਂ, ਦੁਕਾਨ ਬੰਦ ਕਰਕੇ ਕਿਤੇ ਹੋਰ ਸੂਬੇ ਚਲੇ ਜਾਣਗੇ।
ਦਿੱਲੀ ਵਾਲੇ ਨਹੀਂ, ਸਾਰੇ ਦਿੱਲੀ ਵਾਲੇ।
ਆ ਸਾਰੇ ਦਿੱਲੀ ਵਾਲੀਆਂ ਪਾਰਟੀਆਂ, ਉਹਨਾਂ ਨੂੰ ਹੁਕਮ ਉੱਥੋਂ ਆਉਂਦੇ ਆ, ਉਹਨਾਂ ਨੂੰ ਕੋਈ ਫਿਕਰ ਨਹੀਂ। ਉਹ ਆਪਣੇ ਤਾਂ 13 ਐਮਪੀ ਹੈ, ਯੂਪੀ ਤੋਂ 90 80 ਆਉਂਦੇ ਆ, ਸਾਰਾ ਪੈਸਾ ਉਧਰ ਭੇਜੀ ਜਾਂਦੇ ਆ। ਇਸ ਕਰਕੇ ਆਪਣੀ ਫੌਜ ਤਕੜੀ ਕਰ ਲਓ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਪੰਜਾਬ ਨੂੰ ਇੰਨੀ ਤਰੱਕੀ ਲਿਆਵਾਂਗੇ। ਆਹ ਤਾਂ ਆਪਾਂ ਹੀ ਬ੍ਰੇਕਾਂ ਲਾ ਦੀਆਂ, ਜਿਵੇਂ 10 ਸਾਲ ਕੰਮ ਚੱਲਿਆ ਸੀ, ਜੇ ਬ੍ਰੇਕਾਂ ਨਾ ਲੱਗਦੀਆਂ ਤੁਸੀਂ ਦੇਖਣਾ ਸੀ ਕਿੱਥੇ ਤੇ ਕਿੱਥੇ ਪਹੁੰਚਾ ਦਿੰਦੇ। ਰਖੜਾ ਸਾਹਿਬ ਸਾਡੇ ਬਾਦਲ ਸਾਹਿਬ ਦੇ ਪਰਿਵਾਰ ਤੇ ਸਾਡੇ ਪਰਿਵਾਰ ਦੇ ਮੈਂਬਰ ਆ, ਮੈਨੂੰ ਲੱਗਦਾ ਰਖੜਾ ਸਾਹਿਬ ਤਾਂ ਖਜ਼ਾਨੇ ਤੋਂ ਆਪਣੇ ਆਪ ਹੀ ਚਾਬੀ ਖੋਲ ਕੇ ਲਿਆਉਂਦੇ ਸੀ। ਬੜਾ ਨੇਕ ਇਨਸਾਨ ਹੈ, ਵਧੀਆ ਭਰਾ ਮੇਰਾ। ਮੈਂ ਛੋਟੇ ਹੁੰਦੇ ਤੋਂ ਜਾਣਦਾ ਸੀ, ਇਕੱਠੇ ਨਾਲ ਦੁਕਾਨ ਤੇ ਬਹਿ ਕੇ ਅਸੀਂ ਚਾਹ ਪੀਂਦੇ ਹੁੰਦੇ ਸੀ ਇਕੱਠੇ। ਦੇਖੋ ਉਦੋਂ ਦੀ ਸਾਡੀ ਦੋਸਤੀ ਹੈ। ਆ ਜ਼ਮੀਨ ਨਾਲ ਜੁੜੇ ਹੋਏ ਬੰਦਾ ਹੈ। ਤੁਸੀਂ ਜਾ ਕੇ ਜ਼ੀਰਕਪੁਰ ਦੇਖੋ ਕਿਹੋ ਜਿਹਾ ਬਣਾਇਆ ਨੇ। ਇਹ ਜਿਹੇ ਲੋਕ ਚਾਹੀਦੇ ਆ ਜਿਹੜੇ ਤੁਹਾਡੇ ਨਾਲ ਵਿਚਰਨ, ਤੁਹਾਡੀ ਲੜਾਈ ਲੜਨ, ਤੁਹਾਡੀ ਗੱਲ ਸੁਣਨ, ਇੱਕ ਪਰਿਵਾਰ ਵਾਂਗੂ ਸਾਰਿਆਂ ਨੂੰ ਰੱਖਣ। ਇਸ ਕਰਕੇ ਤੁਹਾਡੇ ਆਪਣੀ ਪਰਿਵਾਰ ਦੀ ਪਾਰਟੀ ਅਕਾਲੀ ਦਲ ਹੈ, ਜਿਤਾ ਦਿਓ, ਪੰਜਾਬ ਨੂੰ ਬਚਾ ਲਓ, ਨਹੀਂ ਤਾਂ ਬਹੁਤ ਆਪਾਂ ਨੂੰ ਪਛਤਾਉਣਾ ਪੈਣਾ।
ਅੱਜ ਦੇ ਜਿਹੜੇ ਇਕੱਠ ਨੇ, ਜੋ ਪੰਜਾਬ ਬਚਾਓ ਯਾਤਰਾ ਦੇ ਮਾਨ ਸਨਮਾਨ ਹੋ ਰਿਹਾ ਹੈ, ਇਹ ਤੋਂ ਸਿੱਧ ਹੁੰਦਾ ਹੈ ਕਿ ਐਨ.ਕੇ. ਸ਼ਰਮਾ ਨੂੰ ਲੋਕਾਂ ਨੇ ਐਕਸੈਪਟ ਕਰ ਲਿਆ। ਮੈਂ ਸਮਾਣਾ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੋ ਕਿ ਐਨ.ਕੇ. ਸ਼ਰਮਾ ਹੈ, ਬਹੁਤ ਹੀ ਵਧੀਆ ਨਿਮਰਤਾ ਵਾਲਾ ਬੰਦਾ, ਬਹੁਤ ਵਧੀਆ ਇਨਸਾਨ ਹੈ। ਡੇਰਾਬੱਸੀ ਜਿਨ੍ਹਾਂ ਦੀ ਕੋਈ ਰਿਸ਼ਤੇਦਾਰੀ, ਮਿੱਤਰ, ਸੱਜਣ ਹੈਗਾ, ਪਤਾ ਕਰਕੇ ਦੇਖੋ ਕਿ ਡੇਰਾਬੱਸੀ ਨੂੰ ਚੰਡੀਗੜ੍ਹ ਬਣਾਤਾ ਉਹਨਾਂ ਨੇ। ਬਹੁਤ ਵਧੀਆ ਕੰਮ ਕੀਤੇ ਨੇ, ਜਿਨ੍ਹਾਂ ਦੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਥੋੜੀ ਹੈ। ਮੈਂ ਸਮਾਣਾ ਸ਼ਹਿਰ ਨਿਵਾਸੀ ਵੀਰਾਂ ਨੂੰ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਇੱਕ ਇੱਕ ਵੋਟ 1 ਜੂਨ ਨੂੰ ਸ਼ਰਮਾ ਜੀ ਨੂੰ ਪਾ ਕੇ ਉਹਨਾਂ ਨੂੰ ਆਪਾਂ ਆਪਣਾ ਨੁਮਾਇੰਦਾ ਲੋਕ ਸਭਾ 'ਚ ਭੇਜੀਏ।
ਜਿਹੜੀ ਪੰਜਾਬ ਬਚਾਓ ਯਾਤਰਾ ਦੇ ਜ਼ਰੀਏ ਉਹ ਜਿਹੜੇ ਆਪਣੀ ਗੱਲ ਕਹਿ ਰਹੇ ਨੇ, ਲੋਕ ਸੁਣ ਵੀ ਰਹੇ ਨੇ, ਸਮਝ ਵੀ ਰਹੇ ਨੇ। ਜਿਹੜੀ ਬਦਲਾਅ ਦੀ ਰਾਜਨੀਤੀ ਕਰਕੇ ਇਹ ਸਰਕਾਰ ਹੋਂਦ ਵਿੱਚ ਆਈ ਸੀ, ਕੋਈ ਬਦਲਾਅ ਨਹੀਂ ਹੋਇਆ, ਨਕਾਰਤਾ ਲੋਕਾਂ ਨੇ। ਜਿਹੜੇ ਕਹਿੰਦੇ ਸੀ ਨਸ਼ਾ ਅਸੀਂ ਖਤਮ ਕਰ ਦਾਂਗੇ, ਨਸ਼ਾ ਹੁਣ ਘਰ ਘਰ ਜਾਣ ਲੱਗ ਗਿਆ, ਹੁਣ ਘਰਾਂ 'ਚ ਪਹੁੰਚਣ ਲੱਗ ਗਿਆ।
ਜਿਹੜੀ ਮੌਜੂਦਾ ਸਰਕਾਰ ਹੈ, ਇਹ ਸਰਕਾਰ ਨੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ। ਲੋਕਾਂ ਦੇ ਘਰਾਂ ਵਿੱਚ ਲੜਾਈਆਂ ਇਹ ਕਰਾਉਂਦੇ ਨੇ, ਲੋਕਾਂ ਨੂੰ ਥਾਣਿਆਂ 'ਚ ਇਹ ਫਸਾਉਂਦੇ ਨੇ, ਪੈਸੇ ਰਿਸ਼ਵਤਖੋਰ ਇਹ।
ਕਿੱਥੇ ਗਿਆ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ?
ਅੱਜ ਕੱਲ੍ਹ ਇਕੱਲੀ ਬੀਬੀ ਦਾ 24 24,000 ਰੁਪਏ ਨਾਲ ਪਕਾਇਆ ਖੜਾ। ਕਿੱਥੇ ਗਏ ਨੇ ਇਹਨਾਂ ਦੇ ਵਾਅਦੇ? ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਵੱਲ ਬਹੁਤ ਬੇਸਬਰੀ ਨਾਲ ਦੇਖ ਰਹੇ ਨੇ। ਭਗਵੰਤ ਮਾਨ 13 ਜ਼ੀਰੋ ਕਹਿੰਦਾ ਸੀ ਨਾ, ਜ਼ੀਰੋ ਅੱਗੇ ਆਏਗੀ, 13 ਪਿੱਛੇ ਜਾਏਗਾ। 13 ਸ਼੍ਰੋਮਣੀ ਅਕਾਲੀ ਦਲ, 0 ਤੇ ਆਮ ਆਦਮੀ ਪਾਰਟੀ।
ਸਰਕਾਰ ਦੇ ਕੰਮਾਂ ਦਾ ਵੈਸੇ ਮੈਂ ਸਾਰੀ ਜਨਤਾ ਪੜ੍ਹੀ ਲਿਖੀ ਆ, ਸਾਰੇ ਰੋਜ਼ ਅਖਬਾਰਾਂ 'ਚ ਪੜ੍ਹਦੇ, ਨਿਊਜ਼ਾਂ ਪੜ੍ਹਦੇ ਨੇ ਵੀ ਸਰਕਾਰ ਦੇ ਕਿੰਨੇ ਘਟੀਆ ਕੰਮ ਨੇ, ਕਿੰਨੇ ਘਟੀਆ ਕੰਮ ਕਰੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਮੇਰੀ ਤਾਂ ਕਿਆ ਦੱਸਣ ਦੀ ਕੋਈ ਜ਼ਰੂਰਤ ਵੀ ਨਹੀਂ ਹੈ।
ਅਕਾਲੀ ਦਲ ਚੜ੍ਹਦੀ ਕਲਾ ਵਿੱਚ ਹੈ ਜੀ, ਪੂਰੇ ਐਨ ਥਰਬਾੜ ਦੇ ਨਾਲ ਜਿੱਤਾਂਗੇ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.